ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਆਪਾਂ ਅੱਜ ਤੁਹਾਨੂੰ ਪਤਾ ਹੈ ਵੀ ਬਰਥਡੇ ਤੇ ਜਾਣਾ ਸੀ। ਭਰਾ ਹੁਣੀ ਪਹਿਲਾਂ ਆ ਗਏ, ਸਾਬਕਾ ਪੰਚ ਸਾਹਿਬ ਵੱਡੇ ਭਾਜੀ ਸਾਡੇ, ਤੇ ਬਹੁਤ ਵਧੀਆ ਇਹਨਾਂ ਦਾ ਸੁਭਾਅ ਆ, ਨੇਚਰ ਆ। ਤੇ ਆਪਾਂ ਹੁਣ ਨਾ ਜਿੱਦਾਂ ਮਤਲਬ ਤੁਹਾਨੂੰ ਪਤਾ ਸੀ ਵੀ ਜਿਹੜਾ ਵੀਰ ਆਪਾਂ ਦਾਖਲ ਕਰਾਏ, ਮੋਟੀ ਮੋਟੀ ਗੱਲ ਕਰ ਲੈਣੀ ਆ ਵੀ ਉੱਥੇ 1,20,000 ਰੁਪਈਆ ਆਪਣੇ ਕੋਈ ਲੱਖ ਰੁਪਈਆ ਵਿਦ ਤੁਹਾਨੂੰ ਪਿਛਲੇ ਬਲੌਗਾਂ 'ਚ ਦੱਸ ਦਿੱਤਾ ਆ, ਦੇਖ ਲਈਓ ਵੀ ਜਮ੍ਹਾਂ ਕਰਾਤਾ, 20,000 ਆਪਣੇ ਕੋਲ ਸੀਗਾ। ਤੇ ਉੱਥੇ 1.5 ਲੱਖ ਡਾਕਟਰ ਨਾਲ ਗੱਲ ਹੋਈ ਸੀ, ਵਿਦ ਮੈਡੀਸਨ ਸਾਰਾ ਕੁਝ। ਅੱਜ ਮਿਲਣੀ ਵੀਰ ਨੂੰ ਛੁੱਟੀ। ਤੇ 30,000 ਰੁਪਈਆ ਵੀਰਾਂ ਜਿਹਨਾਂ ਨੇ ਹੁਣ ਪਾਇਆ ਆ, ਉਹ ਗੁਰਪ੍ਰੀਤ ਗੋਪੀ ਨਿੱਜਰਾਂ ਤੋਂ ਤੇ Harry ਕਪੂਰਥਲੇ ਤੋਂ ਆ ਵੀਰ ਸਾਡਾ, ਇਹ ਮਰੀਲੇ ਆ। ਤੇ ਦੀਪ ਵੀਰ ਤੇ ਉਹਦੇ ਭਰਾਵਾਂ ਨੇ ਜਿਹੜੇ ਕਾਲਾ ਸੰਘਿਆ ਪਿੰਡ ਤੋਂ ਹੀ ਆ, ਘੰਟਾ ਘਰ ਲਾਗੇ, ਉਹਨਾਂ ਨੇ ਹੁਣ 30,000 ਰੁਪਈਆ ਪਾਇਆ ਆਪਾਂ ਨੂੰ। ਤੇ 20 ਉਹ ਜਿਹੜਾ ਬਚਿਆ ਸੀ ਤੇ 30 ਇਹ 50,000 ਰੁਪਈਆ ਅਸੀਂ ਭਰਾ ਨੂੰ ਦੇਣ ਲੱਗੇ ਆ, ਸਾਡੇ ਪੰਚ, ਸਾਬਕਾ ਪੰਚ ਨੂੰ। ਇਹ ਹੁਣ ਅੱਜ ਜਾ ਕੇ ਵੀਰ ਨੂੰ ਛੁੱਟੀ ਦੇ ਉੱਤੇ ਲੈ ਆਉਣਗੇ ਤੇ ਉਹਨੂੰ ਅੱਜ ਛੁੱਟੀ ਮਿਲ ਜਾਣੀ ਆ। ਬਾਬਾ ਉਹਨੂੰ ਘਰੇ ਆ ਕੇ ਤੰਦਰੁਸਤੀ ਰਵੇ। ਤੇ ਮੈਂ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਆ ਜਿਹੜੇ ਵੀਰਾਂ ਨੇ ਸਾਡੀ ਮਦਦ ਕੀਤੀ ਆ। ਤੇ ਜਦੋਂ ਵੀਰ ਘਰੇ ਆ ਗਿਆ ਫੇਰ ਆਪਾਂ ਜ਼ਰੂਰ ਵਿੱਚ ਕਲਿੱਪ ਪਾਵਾਂਗੇ, ਵੀਰ ਨੂੰ ਮਿਲਣ ਜਾਵਾਂਗੇ। ਤੇ ਹੋਰ ਸਾਡੇ ਕੰਗਾਂ ਤੋਂ ਵੀ ਵੀਰ ਸੰਦੀਪ ਸਿੰਘ ਕੰਗ, ਜਿਨ੍ਹਾਂ ਦੇ ਅਸੀਂ ਘਰੇ ਗਏ ਸੀ, ਵਲੌਗ ਬਣਾਏ, ਉਹਨਾਂ ਨੇ ਵੀ ਸਾਨੂੰ ਦੋ ਤਿੰਨ ਵਾਰੀ ਫੋਨ ਕੀਤਾ ਵੀ ਜੇ ਹੋਰ ਮਦਦ ਦੀ ਲੋੜ ਹੋਈ ਤਾਂ ਸਾਨੂੰ ਜ਼ਰੂਰ ਦੱਸਿਓ। ਕੋਈ ਨਹੀਂ, ਉਹ ਵੀਰ ਦਾ ਵੀ ਕਿਤੇ ਨਾ ਕਿਤੇ ਜ਼ਰੂਰ ਲਾਵਾਂਗੇ ਲੇਖਾ ਜੋਖਾ। ਤੇ ਹੁਣ ਆਪਾਂ ਵੀਰ ਨੂੰ ਚੱਲਦੇ ਆਂ ਵੀ ਪੈਸੇ ਦੇ ਕੇ ਵੀਰ ਹੁਣੀ ਚੱਲਣਗੇ। ਤੇ ਵੀਰ ਜੀ, ਤੁਸੀਂ ਛੁੱਟੀ ਦਵਾ ਕੇ ਆਇਓ।
ਓਕੇ ਜੀ, ਓਕੇ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ। ਲਓ ਜੀ, ਅੱਜ ਚੱਲੇ ਆ ਹੁਣ ਬਰਥਡੇ ਤੇ, ਤੇ ਸਮਰ ਦੇ ਬਰਥਡੇ ਤੇ। ਉਹ ਕਦੋਂ ਦਾ ਫੋਨ ਕਰੀ ਜਾਂਦਾ ਆ। ਤੇ
ਪਹਿਲਾਂ ਸਵੇਰੇ ਸਵੇਰੇ ਪੈਸੇ ਦੇ ਉਹ ਕਰਨਾ ਸੀਗਾ ਆਪਾਂ।
ਉਹ ਆਪਾਂ ਵੀਡੀਓ ਕਲਿੱਪ ਪਾਤੀ, ਉਹ ਆ ਗਏ ਭਾਜੀ ਹੁਣੀ, ਉਹਨੂੰ ਮੁੰਡੇ ਨੂੰ ਵੀ ਆ ਛੁੱਟੀ ਮਿਲਣੀ। ਤਾਂ ਹੁਣ ਆਪਾਂ ਚੱਲੇ ਉਧਰ ਨੂੰ। ਮੰਮੀ ਨੂੰ ਤੇ ਦਿਓਲ ਸਾਹਿਬ ਚੱਕਦੇ ਆ ਉੱਥੇ, ਕੀ ਕਹਿੰਦੇ ਹੁੰਦੇ ਆ,
ਉੱਥੇ ਖੜੇ ਆ, ਕਿੱਥੇ ਖੜੇ ਆ?
ਪਕੌੜੇ ਪਕੂੜੇ
ਪਕੌੜੇ ਲੈਂਦੇ ਪਏ ਆ। ਅਸੀਂ ਕੇਕ ਲੈ ਲਿਆ, ਡੱਗੀ 'ਚ ਰੱਖ ਲਿਆ।
ਸਾਨੂੰ ਇਦਾਂ ਨਾ ਸੈਟਮ ਉੱਥੇ ਛੋਟ ਪਿੰਡ 'ਚ ਹਲਵਾਈ ਹਲਵੂਈ ਵੀ ਘੱਟ ਹੀ ਆ, ਇੱਥੋਂ ਹੀ ਆਪ ਹੀ ਬਰਥਡੇ ਮਨਾਉਣਾ, ਆਪ ਹੀ ਸਮਾਨ, ਉਹਨਾਂ ਨੇ ਪੈਸੇ ਦੇ ਦੇਣੇ, ਸਾਨੂੰ ਆਪ ਹੀ ਲਿਆਉਣਾ ਪੈਂਦਾ।
ਹਾਂਜੀ।
ਫੇਰ ਉਹਨਾਂ ਨੇ ਕਹਿਣਾ ਜੋ ਮਰਜ਼ੀ ਦਾ ਖਾਣਾ ਉਹ ਲੈ ਆਓ। ਇਸ ਲਈ ਹੁਣ ਆਪ ਦੀ ਪਸੰਦ ਦੀਆਂ ਚੀਜ਼ਾਂ ਲੈ ਜਾਣੀਆਂ ਤਾਂ ਆਪ ਹੀ ਖਾ ਲੈਣਾ ਤਾਂ ਬਰਥਡੇ ਮਨ ਹੋ ਜਾਣਾ, ਕਿ ਨਹੀਂ Harry?
ਹੋਰ।
ਤੇ ਆਜੋ ਦੇਖਦੇ ਆ, ਲਾਉਨੇ ਆ ਰੌਣਕਾਂ। Harry ਦਾ ਨਾਨਾ ਵੀ ਅੱਜ ਦੋ ਚਾਰ ਗਾਣੇ ਸੁਣਾਊਗਾ।
ਨਾਨੇ ਦਾ ਨਾਨਾ ਮੇਰਾ ਸੁਣਾਊਗਾ ਗਾਣੇ।
ਹਾਂ, ਚਲੋ ਅੱਜ ਦੇਖਦੇ ਆ ਫਿਰ। ਪਹਿਲਾਂ ਮੰਮੀ ਤੇ ਦਿਓਲ ਸਾਹਿਬ ਨੂੰ ਗੱਡੀ 'ਚ ਬਿਠਾਉਨੇ ਆ, ਫੇਰ ਦੇਖਦੇ ਆ। ਅਸੀਂ ਦੁਕਾਨੋਂ ਆਏ ਆ, ਤਾਂਹੀਓ ਮੈਂ ਕਹਿੰਦਾ ਨਾ ਏਦਾਂ ਕਿਤੇ ਜਾਣਾ ਆਉਣਾ ਪੈ ਜਾਂਦਾ ਵੀ ਜਿਹੜੇ ਵੀਰ ਨੇ ਆਉਂਦਾ ਹੁੰਦਾ ਨਾ ਦੁਕਾਨ ਤੇ, ਫੋਨ ਕਰਕੇ ਆਇਆ।
ਫੋਨ ਕਰਕੇ ਆਇਆ ਨੰਬਰ ਉੱਤੇ ਆਈਡੀ ਤੇ ਘੈਂਟ ਲੀੜੇ ਵਾਲੀ ਤੇ ਦਿੱਤਾ ਆ।
ਘੈਂਟ ਵਾਲੀ ਤੇ ਦਿੱਤਾ ਤੇ ਉੱਤੇ ਫੋਨ ਕਰਕੇ ਵੀ ਵੀਰੇ ਆਉਣਾ, ਤੁਹਾਨੂੰ ਕਿਸੇ ਵੀਰ ਨੂੰ ਗੇੜਾ ਨਾ ਪਵੇ।
ਤੇ ਹਜੇ ਬੰਦਾ ਕੋਈ ਮੁੰਡਾ ਰੱਖਦੇ ਆ ਵਧੀਆ, ਹਜੇ ਰੱਖ ਨਹੀਂ ਹੁੰਦਾ, ਦੇਖਦੇ ਆ ਹਿਸਾਬ ਕਿਤਾਬ। ਖਰਚੇ ਵਰਚੇ ਵੀ ਇਦਾਂ ਹੀ ਹੁੰਦੇ, ਤੁਹਾਨੂੰ ਪਤਾ ਹੀ ਆ, ਹੌਲੀ ਹੌਲੀ ਰੱਖ ਹੁੰਦੇ। ਚਲੋ ਓਕੇ ਬਾਏ, ਦੇਖਦੇ ਆ ਫੇਰ। ਉਹ ਆ ਗਈਆਂ ਮੈਨੂੰ ਲੱਗਦਾ।
ਹੁਣ ਅਸੀਂ ਆ ਗਏ।
ਲਓ ਜੀ, ਦਿਓਲ ਸਾਹਿਬ ਵੀ ਬਹਿ ਗਏ ਆ ਤੇ ਬਰਮਾਲੀਪੁਰ ਪਹੁੰਚ ਵੀ ਗਏ। ਜਿੰਨੇ ਚਿਰ ਚ ਫੋਨ ਕੱਟਿਆ ਐਂ ਹੀ ਬਰਮਾਲੀਪੁਰ 2 ਮਿੰਟਾਂ ਚ ਪਹੁੰਚ ਜਾਂਦਾ। ਗੱਡੀ ਕਹਿੰਦੀ ਮੈਨੂੰ ਗਰਮ ਤੇ ਕਰ ਲਿਆ ਕਰੋ, ਮੈਂ ਮਤਲਬ ਗੱਡੀ ਨੂੰ ਪਤਾ ਹੀ ਨਹੀਂ ਲੱਗਦਾ। ਇੱਕ ਵਾਰੀ ਰੇਸ ਦੇ ਮੇਰਾ ਤੀਜੇ ਗੇਅਰ ਚੌਥਾ ਨਹੀਂ ਪੈਂਦਾ।
ਚੌਥਾ ਤੀਜਾ ਵੀ ਨਹੀਂ ਪੈਂਦਾ।
ਤੀਜਾ ਵੀ ਨਹੀਂ ਪੈਂਦਾ, ਸਹੀ ਗੱਲ ਆ। ਤੇ ਹੁਣ ਸਮਰ ਲਈ ਲਿਆਂਦੀ ਸੀਗੀ ਸਾਈਕਲ ਹੀ,
ਵਿਆਹ ਹੀ ਨੇੜੇ ਕਰਾਇਆ।
ਗਿਫਟ।
ਗਿਫਟ ਲਿਆਂਦੀ ਸੀ ਤੇ ਕਿਉਂਕਿ ਸਾਡੇ ਪਿੰਡਾਂ ਲਈ ਸਾਈਕਲ ਹੀ ਬਹੁਤ ਵੱਡਾ ਗਿਫਟ ਹੁੰਦੀ।
ਪਰ ਉਹਨੂੰ ਦੱਸਣਾ ਨਹੀਂਗਾ ਵੀ ਤੇਰੇ ਲਈ ਲਿਆਂਦੀ ਆ।
ਮੈਨੂੰ ਤਾਂ ਮਿਲੀ ਨਹੀਂ ਨਿੱਕੇ ਹੁੰਦੇ ਨੂੰ, ਮੈਨੂੰ ਵੱਡੇ ਹੋਏ ਨੂੰ ਸਾਈਕਲ ਮਿਲਿਆ ਹੁੰਦਾ। ਕਈਆਂ ਨੇ ਹੁਣ ਵੀਰਾਂ ਕਹਿਣਾ ਲੈ ਸਾਈਕਲ ਹੀ ਗਿਫਟ। ਗੱਲ ਹੁੰਦੀ ਆ ਵੀ ਵੱਡਾ ਛੋਟਾ ਨਹੀਂ, ਨਿਆਣੇ ਨੂੰ ਬਹੁਤ ਵੱਡੀ ਚੀਜ਼ ਲੱਗਦੀ ਹੁੰਦੀ ਸਾਈਕਲ ਹੀ, ਹਨਾ। ਤੇ ਉਹਨੂੰ ਆਪਾਂ ਪਹਿਲਾਂ ਨਹੀਂ ਦੱਸਣਾ, ਨਹੀਂ ਤਾਂ ਦਿਓਲ ਸਾਹਿਬ ਉਹਨੇ ਫਿਰ ਕੇਕ ਨਹੀਂ ਕੱਟਣਾ।
ਉਹਨੇ ਫਿਰ ਸਾਈਕਲ ਹੀ ਚਲਾਈ ਜਾਣੀ ਆ।
ਆਉਣੀ ਇਹਨਾਂ ਨੇ।
ਪਤਾ ਹੈ।
ਪਰ ਆਪਾਂ ਹਨਾ ਉਹਨੂੰ ਇਹ ਕਹਿਣਾ ਆ ਵੀ ਇਹ ਹਨਾ ਹੱਲੇ ਉਹਦੇ ਨਟ ਨੁਟ ਕੱਸਣ ਵਾਲੇ ਕਾਲਿਓਂ ਚੱਕ ਕੇ ਲਿਆਉਣੀ ਏਦਾਂ ਤੋਂ, ਨਹੀਂ ਤਾਂ ਉਹਨੇ ਕੇਕ ਨਹੀਂ ਕੱਟਣਾ। ਉਹਨੇ ਤਾਂ ਕਹਿਣਾ ਮੈਂ ਸਾਈਕਲ ਹੀ ਚਲਾਈ ਜਾਣਾ।
ਉਹਨੇ ਫਿਰ ਸਾਈਕਲ ਹੀ ਚਲਾਈ ਜਾਣੀ।
ਹਨਾ, ਆਪਾਂ ਫੇਰ ਬਾਅਦ ਚ।
ਚਲੋ ਆਜੋ ਫੇਰ।
ਹੁਣ ਘਰ ਨੂੰ।
ਚੱਲੀਏ ਪਾਪਾ?
ਹੋਰ ਹੋਰ।
ਚਲੋ ਵੀ ਕੇਕ ਲੈ ਆਂਦਾ ਆ, ਚੱਕੋ। ਉਹਦੇ ਮੰਮੀ ਕੇਕ ਪਿਆ ਤੇ ਕੋਕ ਦੀ ਬੋਤਲ ਵੀ ਚੱਕ ਲਿਓ। ਤਾਂ ਆਜੋ। ਗੱਡੀ ਹੁਣ ਲਾਤੀ ਆਪਾਂ ਇੱਥੇ, ਬਹੁਤ ਖੁੱਲਾ ਥਾਂ ਲੱਗ ਮੂਹਰੇ ਗੁਰਦੁਆਰਾ। ਤੇ ਚਲੋ ਆਜੋ ਫੇਰ।
ਦੇ ਖਾਣ ਲਈ ਸਮਾਨ ਲੈ ਚੱਲੇ ਆ।
ਆਪ ਦੇ ਖਾਣ ਲਈ ਆਪ ਹੀ, ਆਪ ਦੇ ਖਾਣ ਨੂੰ ਆਪ ਹੀ ਸਮਾਨ।
ਆਪ ਦੀ ਪਸੰਦ ਦਾ ਹੀ Harry ਨੇ ਜੰਮਾ ਕਹਿਣਾ ਵੀ ਹਾਂ।
ਪਸੰਦ ਦਾ ਲੈ ਕੇ ਚੱਲੇ ਆ।
ਹਾਂ ਵੀ ਉਹ ਵੀ ਖਾਣਾ,
ਉਹ ਵੀ ਖਾਣਾ, ਉਹ ਵੀ ਖਾਣਾ।
ਤੇ ਆ ਜਾਓ ਫੇਰ ਕਰਦੇ ਆ ਕੇਕ ਸ਼ੁਰੂਆਤ।
ਸਾਈਕਲ ਹੀ ਖਾਣ ਕੱਢੀ ਨੀ ਗੀ ਨਾ।
ਉਹ ਕੋਈ ਨਹੀਂ, ਸਮਰ ਤੋਂ ਪਹਿਲਾਂ ਕੇਕ ਕੂਕ ਕਟਾ ਲਈਏ।
ਪਹਿਲਾਂ ਕੇਕ ਕੂਕ ਕਟਾਉਣਾ, ਉਦਾਂ ਰੋਂਦਾ ਬਹੁਤ ਹੁੰਦਾ, ਪਿਛਲੀ ਵਾਰੀ ਬਹੁਤ ਰੋਇਆ ਸੀ।
ਆਹੋ ਫੇਰ ਉਹਨੇ ਮੁੜ ਕੇ ਸਾਈਕਲ ਹੀ ਤੋਂ ਹੀ ਨਹੀਂ ਹਟਣਾ। ਤੇ ਆ ਜਾਓ ਚੱਲੀਏ। ਉਹ ਟੂੰ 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 ਟੂੰ।
ਲਓ ਜੀ, ਹੁਣ ਆਪਾਂ ਆ ਗਏ ਆ ਤੇ ਉਹ ਆਪਣਾ ਘਰ ਆ ਗਿਆ।
ਦੇਖ ਤਾਂ ਰੌਲਾ ਕਿੱਦਾਂ ਜਿੱਦਾਂ ਵਿਆਹ ਹੁੰਦਾ ਆ ਮੁੰਡੇ ਦਾ। ਹਾਂ, ਸਤਿ ਸ਼੍ਰੀ ਅਕਾਲ ਆਂਟੀ ਜੀ। ਸਤਿ ਸ਼੍ਰੀ ਅਕਾਲ ਭੂਆ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ ਜੀ। ਵਧਾਈਆਂ, ਵਧਾਈਆਂ, ਵਧਾਈਆਂ ਤੁਹਾਨੂੰ ਵੀ ਬਹੁਤ ਬਹੁਤ। ਡੈਡੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂਜੀ ਠੀਕ ਹੈ।
ਬਰਥਡੇ ਬੁਆਏ ਉਹ ਖੜਾ।
ਆ ਦੇ ਭਿੰਡੀ ਨੇ ਪਾਇਆ ਕੋਟ ਪੈਂਟ ਹੈ।
ਬਰਬਰੀ ਵਾਲਾ ਪਾਇਆ ਈ।
ਆਹੋ, ਉਹ ਤਾਂ ਖੇਡਣ ਦੁਆਲੇ ਹੋਇਆ ਆ ਹਲੇ। ਲੈ ਆਉਂਦਾ ਹੀ ਲੱਗ ਪਏ ਆ।
ਹੁਣ ਖੇਡੋ ਖਾਂ, ਥੱਕ ਜਾਣਾ ਤੁਸੀਂ। ਦੇਖੀ ਬਾਲੀ ਵਾ ਆ ਪਿੰਦੇ ਕੀ ਕਰਨ। ਹਾਏ ਰੱਬਾ, ਹੌਲੀ ਹੌਲੀ ਹੈ। ਇਹਦੇ ਵਿੱਚ ਹੀ ਆ ਸਾਰਾ ਸਮਾਨ ਲੈ ਆਂਦਾ ਸੀਗਾ। ਫਿਰ ਮੈਂ ਕਿਹਾ ਪਿੰਦਾ ਕਹਿੰਦਾ ਹੈਗਾ ਵੀ ਦੱਸ ਦੇ ਕੋਈ। ਆਹੋ ਇਹ ਭਰਾਵਾ ਇਹ ਸ਼ਕੀਨੀ ਜੇ ਆ ਕੜਮਣੀਆਂ, ਸਾਨੂੰ ਠੰਡ ਲੱਗਣ ਡਈ ਆ। ਸ਼ਾਲ ਲਾਤਾ ਹੈ ਅਸੀਂ, ਮੈਂ ਵੀ ਸ਼ਾਲ ਲਾ ਲਵਾਂ ਵੇ।
ਮਾਸੀ ਅੱਖਾਂ ਮਾਰਦੀ ਆ।
Harry ਚਲੋ ਪਕਾਨੇ ਫਲਾ ਕੇ ਤੇ ਇੱਥੇ ਕਰ ਦਈਏ। ਲੈ ਇਹਦੇ ਵਿੱਚ ਹੀ ਆ, ਕੇਕ ਨਾ ਖਿਲਾਰ ਲਈ, ਇਹਦੇ ਵਿੱਚ ਹੀ ਆ। ਇਹ ਡਿੱਗਾ ਫੇ ਹੁਣ ਜਾ ਖੇਡਣਾ, ਮਾਣੋ ਨਾ ਖੇਡਦਾ ਥਾੜ ਦਿਨ ਡਿੱਗਾ ਤਿਲਕ ਕੇ। ਆਹੋ ਇੱਥੇ ਸਾਹਮਣੇ ਲਾ ਦੇ ਪਈ ਚਾ।
ਗੁਬਾਰੇ ਫਲਾਉਣ ਚ ਹੈਲਪ ਕਰਦੀ ਪਈ। ਬਸ ਬਸ ਪਾੜ ਜਾਣਾ ਆ। ਅਸੀਂ ਫਲਾ ਵੀ ਦਿੱਤੇ ਆ। ਗੱਠ ਬੰਨੀ ਆ ਪਾਪਾ। ਭਗਾਨੇ ਲਾਉਣੇ ਸ਼ੁਰੂ। ਪਾਪਾ ਕੀ ਹੋਇਆ? ਫਲਾ ਲਓ ਭਗਾਨੇ ਦੋ ਤਿੰਨ ਹੈ, ਦੋ ਤਿੰਨ ਭਗਾਨੇ ਤੁਸੀਂ ਵੀ ਫਲਾ ਲਓ।
ਵਾਹ ਮੇਰੇ ਯਾਰ, ਗੱਲਾਂ ਦੁਖਣ ਲੱਗ ਪਈਆਂ।
ਕੌਣ ਆ ਗਈ? ਲੈ ਭੁੰਡੀ ਆ ਗਈ ਕਹਿੰਦਾ।
ਜਿਹਦੇ ਬਰਥਡੇ ਤਿਆਰੀ ਹੁੰਦੀ ਉਹ ਮੂੰਹ 'ਚ ਦੇਖ ਲਾ ਗੂਠਾ ਪਾ ਕੇ ਖੜਾ।
ਲੈ ਪੱਦ ਮਾਰਦਾ ਲੈ। ਮੈਂ ਤਾਂ ਪੱਦ ਮਾਰਿਆ ਨਹੀਂ ਓਏ, ਮੈਂ ਕਦੋਂ ਪੱਦ ਮਾਰਿਆ? ਲੈ।
ਭਗਾਨੇ ਹੀ ਭਗਾਨੇ ਹੋ ਗਏ।
ਨਹੀਂ Harry ਆ ਨਹੀਂ ਹੁਣ ਇਹ ਉਦਾਂ ਹੀ ਰੱਖ ਲਓ, ਮੈਂ ਕਹਿੰਦੀ ਇੱਥੇ।
ਇੱਥੇ ਰੱਖ ਲਓ ਸਾਈਡ ਤੇ।
ਹਨਾ, ਹੋਰ ਕੋਈ ਤਾਂ ਨਹੀਂ ਲਾਉਣਾ।
ਡੈਡਾ ਨੂੰ ਫੋਟੋ ਪਾਉਣੀ ਵੇ।
ਆ ਜਾ।
ਨਾਲ ਹੀ ਵਿੱਚ ਕੈਕਲੀ ਲੈਣ ਜਾਣੀ ਆ ਕੇਕ ਕੱਟ ਕੇ, ਨਾਲ ਹੀ ਕੇਕ ਕੱਟ।
ਤਾਂ ਉਦੋਂ ਹੀ ਸਾਈਕਲ।
ਜਦੋਂ ਕੇਕ ਕੱਟ ਕੇ ਖਾ ਲਿਆ ਨਾ ਆਪਾਂ, ਨਾਲ ਹੀ ਸੇਕ ਲਈ, ਠੀਕ ਆ?
ਨਾਲ ਹੀ ਸਾਈਕਲ।
ਉਹ ਨਾਟ ਨੂਟ ਢਿੱਲੇ ਸੀ, ਮੈਂ ਕਿਹਾ ਕੱਸੇ ਜਾਣਗੇ ਤੇ ਫੇਰ ਲੈ ਆਉਣੇ ਆ।
ਉਹਦੇ ਨਾਲ ਜਾਣਾ ਹੈ ਨਾ ਫੁੱਫੂ ਦੇ।
ਕੋਈ ਨਹੀਂ ਤੇ ਬਰਬਰੀ ਵਾਲਾ ਪਾਇਆ ਅੱਜ।
ਕੇਕ ਕੱਟ ਕੇ ਉਹਦੇ ਲਿਆ ਦੇਣੀ ਫਿਰ ਝੂਟੇ ਲਈ ਇੱਥੇ।
ਆ ਲੈ ਤੂੰ ਲੈ ਲਾ, ਰੁਕ ਜਾ, ਆ ਲੈ ਫੜ, ਥੱਲਿਓ ਫੜੀ।
ਤੂੰ ਹੀ ਫੜਨਾ, ਤੂੰ ਹੀ ਪੁੱਤ ਚਲਾਉਣੀ ਆ।
ਇਹ ਤੂੰ ਹੀ ਫੜ, ਮੂੰਹ 'ਚ ਨਹੀਂ ਪਾਉਣਾ, ਇਹ ਮਸਾਲਾ ਹਾਂ, ਜਿੱਦਾਂ ਉਧਰ ਨਹੀਂ ਚੱਲੀ ਪੁੱਲ ਚੜੀ ਤੂੰ ਉੱਥੇ ਬੈਠਾ ਸੀ।
ਚਲਾਉਣੀ ਹੈ ਜਿੱਦਾਂ ਉਦੋਂ ਚਲਾਈ ਸੀ। ਲਓ ਬਾਈ। ਸਮਰ ਦੇਖ ਕੇਕ।
ਚੱਲ ਜਾਓ ਉੱਥੇ ਲਾ ਕੇ।
ਬੱਤੀ ਹੋਰ ਜਗਦੀ ਨਹੀਂ ਇੱਥੇ? ਗੱਤੇ ਚੋਂ ਕੇਕ ਕੱਢ ਲਓ ਪਹਿਲਾਂ, ਕੇਕ ਵਧੀਆ ਬਣਾਇਆ।
ਅੱਧਾ ਤਾਂ ਬਗੀਚਾ ਲਾਇਆ ਲੱਗਦਾ ਉਹਨੂੰ ਕੇਕ ਨੂੰ, ਕਿੰਨੇ ਫੁੱਲ।
ਬਟਰਫਲਾਈਆਂ।
ਨਹੀਂ ਨਹੀਂ, ਕੇਕ ਵਧੀਆ ਬਣਾਇਆ, ਬਹੁਤ ਸੋਹਣਾ ਬਣਾਇਆ ਹੈ ਨਾ।
ਇੱਧਰ ਨੂੰ ਰੱਖ ਲੈਣਾ।
ਘੁਮਾ ਲਾ ਆ, ਚੱਕ ਦਵਾਂ। ਆ ਕਰਦੇ ਆ।
ਕੇਕ ਛੋਟਾ ਲੱਗਦਾ ਨਾ ਕੇਕ?
ਨਹੀਂ, ਕੇਕ
ਹੈ?
ਕੇਕ ਵੱਡਾ 2 ਕਿਲੋ।
ਉਹ ਮੈਂ ਕਹਿੰਦਾ ਬੰਦੇ 7-8, ਕੇਕ 2 ਕਿਲੋ ਦਾ ਤੁਸੀਂ ਮੰਗਾ ਲਿਆ।
ਕਿਲੋ ਦਾ ਵੀ ਸਹੀ।
ਹਾਏ, ਉਹ ਦੇ ਦੋ, ਲੈ ਇੱਥੋਂ ਮੈਂ ਖਿੱਚ ਲੂੰ ਚੱਜ ਨਾਲ।
ਇੱਥੇ ਆ ਜਾ, ਇੱਥੇ ਆ ਜਾ।
Harry, ਲਾਈਟ ਛੱਡ। ਹਾਂ ਹਾਂ ਦੇ।
ਇੱਧਰੋਂ ਖਿੱਚੇ। ਸਾਈਕਲ ਹੀ ਆ ਜਾਣੀ, ਇੱਥੇ ਆ ਜਾਣੀ।
ਆਪੇ ਹੀ ਆ ਜਾਣੀ ਆ।
ਕਰਦੀ ਮੰਮੀ ਟੈਪ।
ਸਮਰ ਨੂੰ ਪਤਾ ਹੀ ਨਹੀਂ।
ਹੁੰਦੇ ਆ।
ਇਦਾਂ ਹੀ ਹੁੰਦੇ।
ਪੰਜ ਏਦਾਂ ਹੁੰਦੇ ਆ।
ਉਹ ਉਲਟਾ ਲਾਤਾ।
ਉਧਰੋਂ ਪੰਜ ਸਹੀ ਆ।
ਪੰਜ ਸਹੀ ਆ, ਹੁਣ ਤੁਹਾਨੂੰ ਤਾਂ ਪੁੱਠਾ ਲੱਗਣਾ।
ਚਲੋ।
ਲਾ ਦਵਾਂ ਇਹਨੂੰ?
ਉਹ ਰੁਕ ਜਾ, ਉਹਨਾਂ ਨੂੰ ਬਾਜ ਤੇ ਮਾਰ ਲਓ ਉਹਨਾਂ ਨੂੰ।
ਆ ਜਾਓ, ਆ ਜਾਓ।
ਕਿਸਿਆ ਪਿਆ ਸਿੰਘ ਆ ਫੁੱਲ ਝੜੀ ਹੈ, ਸਮਰ ਨੇ ਫੁੱਲ ਝੜੀ ਚਲਾਉਣੀ।
ਬਹਿ ਜਾ ਮੰਮੀ ਨਾਲ ਤੁਸੀਂ ਬਹਿ ਜਾਓ।
ਕੱਟਣਾ ਉਹਦੀ ਸਾਈਕਲ ਹੀ ਆ ਜਾਣੀ।
ਇੱਥੇ ਆ ਜਾਣੀ, ਉਦੋਂ ਤੂੰ ਅੱਖਾਂ ਬੰਦ ਕਰਨੀਆਂ, ਇੱਥੇ ਆ ਜਾਣੀ।
ਹਾਂ, ਇਹ ਪਲੇਟ ਤੇ ਚਮਚਾ ਲਿਆਂਦਾ ਹੀ ਨਹੀਂਗਾ।
ਆ ਪਿਆ ਸਾਈਡ
ਤੇ। ਇੱਥੇ ਮੁੜ ਪਿਆ। ਚਲੋ।
ਇਹ ਅੰਕਲ ਆ।
ਕੱਢ ਦਵਾਂ?
ਅੰਕਲ ਹੈ ਕਿੱਥੇ?
ਨਹੀਂ, ਅੰਕਲ ਥੋੜੀ
ਆ ਗਿਆ। ਆ ਪੁੱਤ ਲਿਆ।
ਉਹ ਆ ਮੈਂ ਅੱਗ ਲਾਉਣੀ, ਬਹਿ ਜਾ ਤੂੰ।
ਓਏ ਘਰੇ ਥੋੜੋ ਬੈਠਾ ਤੂੰ, ਉਹ ਇਹ ਘਰੇ ਥੋੜੋ ਬੈਠਾ, ਅੱਗ ਲਾਉਣੀ ਆ ਤੂੰ। ਕਹਿੰਦਾ ਮੈਂ ਅੱਗ ਲਾਉਣੀ ਆ।
ਮੈਂ ਇਹਨੂੰ ਲਾਉਣੀ ਆ 5 ਸਾਲ ਨੂੰ।
ਅੱਛਾ, ਮੈਂ ਕਿਹਾ ਹੋਰ ਇੱਧਰ ਕਿਤੇ ਹੋਰ ਨਾ ਫਸਾਦ ਪਾ ਦੇਈਂ।
ਘਰੇ ਹੀ ਲਾ ਲੈਂਦਾ।
ਆ ਲਾ ਦੇ।
ਲੈ ਫੜ, ਕਹੀਦਾ ਜਗਾਉਣਾ ਆ। ਅੱਗ ਲਾਉਣਾ ਹੈ ਭਲਾ।
ਜਗਾਉਣਾ 5 ਇਅਰ ਜਗਾਉਣਾ, ਜਗਾ ਦਵਾਂ?
ਆ ਤਿਤਲੀ ਉੜ ਗਈ। ਚਲੋ।
ਆਪਾਂ ਦੋਨੇ ਹੀ ਆ ਜਾ।
ਚਲੋ, ਆ ਤਾਂ ਲਾਈ, ਉਹ ਆ ਤਾਂ ਲਾ ਲੈਂਦੇ ਨਾ ਸਹੀ Harry.
ਭਗਵਾ ਦੇ।
ਹੱਥ ਕੱਢ ਲਾ ਮੂੰਹ ਚੋਂ।
ਦੂਜੀ ਤਰ੍ਹਾਂ ਕਰ ਲਓ।
ਤਾਂ ਨੂੰ ਕਰਦੀ ਆ ਕਿਦਾਂ। Happy birthday to you, happy birthday to you, happy birthday to you, happy birthday to you. Clapping.
ਲੈ ਆ ਵੀ ਪੂਰਾ ਹੀ ਬਲਿਆ।
ਲਓ ਬਈ।
ਚਲੋ। ਚਮਚੇ ਨਾਲ ਖਿਲਾ।
ਖਾਣਾ ਕਿ ਨਹੀਂ?
ਹਾਂ, ਤੇ ਕੱਟ ਲਾ ਜੱਬੜ ਸਿੰਘ।
ਖਾ ਲਾ। ਬੱਗੋ ਦਾ ਭੂੜੇ।
ਕੀ ਖਾਣਾ? ਲਓ ਜੀ, ਚਲ ਉਹੀ ਚਮਚੇ ਨਾਲ ਖਾ ਲਾ। ਨਹੀਂ, ਆਹ ਕਹਿੰਦਾ ਜਿਹਨਾਂ ਸਮਰਵੀਰ ਲਿਖਿਆ ਆ।
ਆ ਫੁੱਲ ਨਹੀਂ ਖਾਣਾ?
ਆਹ ਤਾਂ ਆਹ ਨਾ ਖਾ ਲਿਓ, ਗੱਤੇ ਦੀਆਂ ਆ ਲੱਗਦਾ।
ਨਹੀਂ ਨਹੀਂ, ਚਾਕਲੇਟ ਦੀਆਂ।
ਐਵੇਂ ਚਾਕਲੇਟ?
ਉਹ ਚਾਕਲੇਟ ਦੀਆਂ ਹੁੰਦੀਆਂ।
ਉਹ ਇਹ ਗੱਤਾ ਆ।
ਇਹ ਗੱਤਾ ਆ।
ਕੌਣ?
ਇਹ ਵੱਡੀਆਂ ਗੱਤੇ ਦੀਆਂ ਜਿਹੜੀਆਂ ਛੋਟੀਆਂ।
ਉਹ ਗੱਤਾ ਨਾ ਚਾਕਲੇਟ ਦੀਆਂ ਖਾ ਕੇ ਦੇਖ ਲਾ। ਉਹ ਮੈਂ ਪੁੱਛਿਆ ਸੀ।
ਕਿਹੜੀ ਖਾ ਕੇ?
ਅੱਛਾ, ਲੈ ਸੌਣ ਖਾ ਲਾ ਵੇ ਹੁਣ। ਸੌਣ ਕਿਹੜੀ ਖਾਣਾ?
ਗੱਤਾ ਆ।
ਗੱਤਾ ਆ ਕਹਿੰਦਾ।
ਮਾੜੇ।
ਚਲੋ, ਆ ਨਹੀਂ ਖਾਣਾ ਸਮਰ? ਕਿਹੜਾ ਖਾਣਾ? ਆ ਖਾਣਾ। ਚੱਲ ਚਮਚੇ ਨਾਲ ਇਹ ਖਵਾ ਦੇ।
ਚੱਲ ਇਹ ਖਾ ਜੇ।
ਐਸ ਖਿਲਾ ਦੇ, ਐਮ ਖਿਲਾ ਦੇ। ਚੱਲ ਚਲੋ।
ਹਾਂ, ਲਿਜਟ ਪਾਪੜ।
ਹੁਣ ਸਾਰਾ ਹੀ ਦੇ ਦੇ ਕਹਿੰਦਾ।
ਲਿਜਟ ਪਾਪੜ।
ਉਹ ਤੂੰ ਝੂਠਾ ਕਰਤਾ।
ਤੂੰ ਕਹ ਸਾਰੇ ਜੂਠਾ, ਆਪਾਂ ਤਾਂ ਆਪਣੇ ਚੋਂ ਕੋਈ ਅਮਰਧਾਰੀ ਤਾਂ ਹੈ ਨਹੀਂਗਾ। ਆਪਾਂ ਖਾ ਲੈਨੇ ਸਾਰੇ ਜਣੇ ਇੱਕ ਦੂਜੇ।
ਹਾਂ।
ਉਹੋ ਹੀ ਖਿਲਾ ਦਾ ਨਾ ਜੱਸੀ ਖਿਲਾਵੇ, ਸੁਣ ਲਾ ਇਹਦੇ ਕੋ। ਏਦਾਂ ਕਰੋ, ਸਾਰੇ ਜਣੇ ਆਪ ਆਣ ਕੇ ਆਪ ਹੀ ਇੱਕ ਇੱਕ ਚਮਚਾ ਖਾ ਲਓ।
ਨਹੀਂ ਤੇ ਮੈਂ ਖਿਲਾ ਦੇਣਾ ਸਾਰਾ ਹੀ।
ਆਹੋ।
ਨਾਂ ਲੈ ਕੇ ਜੱਸੀ ਆ, ਉਹਦੇ ਨਾਂ ਦਾ, ਉਹਦੇ ਨਾਂ ਦਾ, ਬਸ ਗੱਲ। ਆਹ।
ਥੋੜਾ ਥੋੜਾ ਕਰਕੇ ਸਾਰਿਆਂ ਨੂੰ।
ਭੂਆ ਦੇ ਨਾਂ ਦਾ।
Harry ਨਾਲ, Harry ਨਾਲ।
ਮੰਮੀ ਦੇ, ਦਾਦੀ ਦੇ,
ਦਾਦੀ ਦੇ ਨਾਂ ਦਾ, ਹਨਾ?
ਨਾਨੀ ਦੇ, ਸਾਰਿਆਂ ਦੇ ਨਾਂ।
ਬਾਬੇ ਦੇ ਨਾਂ ਦਾ।
ਹੁਣ ਖੋ ਕੇ ਖਾਈ ਜਾਂਦਾ।
ਆ ਪਾਪੇ ਦੇ ਨਾਂ ਦਾ।
ਆਹ।
ਆ ਨਾਨੀ ਦੇ ਨਾਂ ਦਾ।
Harry, Harry ਦੇ ਨਾਂ ਦਾ, Harry ਦੇ ਨਾਂ ਦਾ ਬੋਲ, Harry ਦੇ ਨਾਂ ਦਾ।
ਆ ਨਾਨੇ ਦੇ ਨਾਂ ਦਾ।
ਹਾਂ।
ਹਨਾ? ਇਹ ਆ
ਫੁੱਫੜ ਦੇ ਨਾਂ ਦਾ ਕਿ ਭਿੰਦੇ ਦਾ?
Harry ਰਹਿ ਗਿਆ, Harry ਰਹਿ ਗਿਆ।
ਕੌਣ ਰਹਿ ਗਿਆ?
Harry.
ਆ ਕਿਹਦੇ ਨਾਂ ਦਾ?
Harry ਦੇ ਨਾਂ ਦਾ, Harry ਦੇ ਨਾਂ ਦਾ।
ਮੰਮੀ ਦੇ ਨਾਂ ਦਾ।
Harry ਦੇ ਨਾਂ ਦਾ, Harry ਦੇ ਨਾਂ ਦਾ।
ਆ ਕਿਹਦੇ ਨਾਂ ਦਾ?
ਲੈ, ਭਿੰਦੇ ਦੇ ਨਾਂ ਦਾ।
ਏਦਾਂ ਹੀ ਆ ਵੇ ਤੇ ਆ ਵੀ ਸਾਡਾ।
ਉਹਦਾ ਵੀ ਲੈ, ਓਏ ਉਹਦਾ ਵੀ।
Harry ਦੇ ਨਾਂ ਦਾ ਨਹੀਂ ਖਾਣਾ?
Harry, Harry.
ਹਾਏ, ਕਹਿੰਦਾ ਨਹੀਂ ਖਾਣਾ Harry ਦੇ ਨਾਂ ਦਾ, ਕਿਉਂਕਿ Harry ਆਪ ਹੀ ਖਾ ਜਾਂਦਾ ਲੋਕੇ।
ਹੂੰ।
ਚੱਲ ਹੁਣ ਸਾਰਿਆਂ ਦੇ ਨਾਂ ਦੇ ਹੋ ਗਏ।
ਹੈਪੀ ਬਰਥਡੇ, ਹੈਨਾ?
ਚਲੋ ਹੁਣ, ਚਲੋ ਅਸੀਂ ਖਾਈਏ। ਆਹੋ, ਅਸੀਂ ਖਾ ਲਈਏ ਹੁਣ।
ਹੋਰ ਇੱਥੇ ਬਹਿ ਕੇ ਕਰਾਓ।
ਹਾਂ।
ਇੱਥੇ ਬਹਿ ਕੇ।
ਆਹ ਵੀ ਸ਼ਮਰ ਹੁਣੀ ਹੁਣ ਚੱਲੇ ਸਾਈਕਲ ਲੈਣ।
ਕੇਕ ਕੱਟ ਲਿਆ ਆ ਤੇ ਹੁਣ ਅਸੀਂ ਲੈਣ ਚੱਲੇ ਸਾਈਕਲ ਹੀ। ਆ ਜਾ ਚੱਲੀਏ, ਇਹਨੂੰ ਸਾਈਕਲ ਹੀ ਲਿਆ ਦਈਏ। ਜਾਓ ਜਾਓ ਲੈ ਚਲੋ ਬਈ। ਕਰਦਾ ਸਮਰ, ਸਾਈਕਲ ਹੀ ਕਿਹੜੀ ਲੈਣੀ ਆ?
ਇੱਥੇ ਤਾਂ ਫੜਨੀ ਆ।
ਦੇਖੀ ਸਮਰ, ਫੁੱਫੜ ਨੇ ਐ ਕਰਕੇ ਜਾਦੂ ਕਰਨਾ, ਸਾਈਕਲ ਹੀ ਗੱਡੀ ਚੋਂ ਨਿਕਲ ਆਉਂਦੀ ਆ।
ਆਹੋ।
ਲੋ ਗੱਦੀ ਖੋਲ ਦੋ।
ਹਾਂ, ਸਾਈਕਲ ਹੀ ਤਾਂ ਆਪਾਂ ਲਿਆਂਦੇ ਨਹੀਂ। ਹਾਂ।
ਹੈਗੀ ਆ, ਆਹ ਦੇਖ।
ਤੂੰ ਕਹ ਪਿਛਲੀ ਡਿੱਗੀ ਚ।
ਇਹਨਾਂ ਆਪਣੇ ਸੱਚ ਖੋਲ ਦੇ, ਸੱਚ।
ਸੱਚ ਤਾਂ ਖੋਲ।
ਇੱਥੋਂ।
ਚਲੋ।
ਇਹ ਉਹ ਦੇਖੋ।
ਆ ਦੇ। ਹਾਏ ਹਾਏ, ਸਮਰ ਚਾ ਚੜ ਗਿਆ, ਨਾਲੇ ਉਹ ਇਦਾਂ ਵਿੱਚ ਆਉਂਦੀ ਵੀ ਨਹੀਂ ਸੀ, ਆ ਵੀ ਜਾਣੀ ਆ।
ਇਹ ਜਿੱਥੇ ਮਰਜ਼ੀ ਰੱਖ ਕੇ ਲੈ ਗਏ।
ਸਮਰ, ਪਹਿਲਾਂ ਚੜ ਉੱਤੇ ਇਹਦੇ, ਦੇਖ ਤਾਂ।
ਬਹਿ ਜਾ।
ਬੈਠ ਕੇ ਦੇਖ, ਤੇਰੇ ਆਉਂਦੀ, ਤੂੰ ਚਲਾ ਲਊ? ਚਲਾਈ।
ਆ ਰਹਿਣ ਦੇ, ਆਹ ਤੇ ਟਾਈਗਰ ਵਾਲੀ ਕਾਠੀ ਆ ਇਹਨੂੰ।
ਅੱਛਾ, ਲੈ ਸ਼ੇਰ ਬਣਿਆ ਆ ਤੇ ਸ਼ੇਰ ਨੇ ਬਹਿਣਾ। ਚੱਲ ਸਮਰ, ਬਹਿ ਜਾ ਉੱਤੇ, ਬਹਿ ਕੇ ਚਲਾ ਕੇ ਦੇਖ।
ਚਲੋ।
ਚਾਬੀ ਫੜ ਲਾ, ਟਾਇਰ ਪੂਰੇ ਆਉਂਦੇ ਆ ਸਮਰ। ਚਲੋ ਚਲਾ ਚਲਾ।
ਚੱਲ ਫੇਰ ਲੈ, ਇੱਧਰ ਨੂੰ ਕਰ। ਲੈ ਚੱਲ ਹੁਣ ਲੈ ਆ।
ਇਹ ਤਾਂ ਬੜੀ ਸੋਹਣੀ ਲਈ ਫਿਰਦਾ।
ਉਹ ਯਾਰ, ਟਾਇਰ ਲਾ ਕੇ ਵੀ ਚਲਾਊਗਾ।
ਆ ਗਈ ਉਹਦੇ ਐਨ ਪਸੰਦ। ਸਮਰ, ਪਸੰਦ ਆ ਗਈ? ਹਾਂ।
ਲੈ ਜਾ ਤੇਜ਼ ਪਹਿਲੇ ਹੀ ਅੰਦਰ, ਅੰਦਰ ਲੈ ਜੀ ਅੰਦਰ।
ਨਹੀਂ, ਵੱਡੀ ਨਹੀਂ ਲਿਆਂਦੀ।
ਇਹ ਤੇ ਪੈਰ ਹੀ ਨਹੀਂ ਪਹੁੰਚਦੇ।
ਚਲੋ, ਸੋਹਣੀ ਆ ਸਮਾ, ਉਹ ਤਾਂ ਲੈ ਕੇ ਆਇਆ ਚਲਾ ਕੇ ਉੱਥੋਂ ਹੀ। ਇਹ ਤੇ ਇਹਦੇ ਪੈਰ ਪੂਰੇ ਪਹੁੰਚਦੇ, ਉੱਤੇ ਨਹੀਂ ਸੀ ਪਹੁੰਚਦੇ।
ਉੱਤੇ ਜਰਾ ਘੱਟ
ਸੀ ਸ਼ਾਇਦ। ਚਲੋ ਹੁਣ ਲੈ ਕੇ ਚੱਲ। ਚਲੋ ਚਲੋ, ਘੁਮਾਈ ਫਿਰੀ, ਅਗਲੇ ਸਾਲ ਫੇਰ।
ਅਗਲੇ ਸਾਲ ਵੱਡੀ ਲੈ ਦਾਂਗੇ ਅਗਲੇ ਸਾਲ ਇਹਨੂੰ।
ਨਹੀਂ, ਆ ਸਹੀ ਆ, ਸੋਹਣੇ ਆ, ਐਨ ਪੈਰ ਪਹੁੰਚਦੇ, ਮੈਨੂੰ ਤਾਂ ਸਹੀ ਲੱਗੀ ਇਹ।
ਲੈ ਆਹ ਤੇ ਕੱਲਾ ਹੀ ਚਲਾਈ ਫਿਰਦਾ। ਉਹ ਰਿਮ ਵੀ ਪਏ ਆ ਸਮਰ। ਦੂਜੀ ਇਹ ਤੋਂ ਚੱਲਦੀ ਨਹੀਂ ਸੀ ਯਾਰੀ ਹਨਾ, ਇੱਥੇ ਪੂਰੇ ਪੈਰ ਪਹੁੰਚਦੇ ਆ ਤੇ ਗੇੜੇ ਆਪ ਹੀ ਕੱਢੀ ਫਿਰਦਾ। ਪਹਿਲਾਂ ਚਲਾਇਆ ਹੀ ਨਹੀਂ ਸੀ। ਮੈਂ ਕਿਹਾ ਆ ਕੇ
ਬਹੁਤ ਸਵਾਦ ਆ ਸਾਜਨ ਸਵੀਟ।
ਕਿਉਂਕਿ ਪਿਛਲੀ ਵਾਰੀ ਉਹ ਕਰੀਮ ਜੀ ਐਂ ਤੀ ਕਹਿ ਕੇ ਬਣਾਇਆ ਵੀ ਕਰੀਮ ਜੀ ਨਾ ਹੋਵੇ ਜ਼ਿਆਦਾ।
ਤਾਂ ਹੀ ਬਹੁਤ ਵਧੀਆ ਬਣਾਇਆ।
ਇਹ ਵੀ ਸਾਡੇ ਮੇਨ ਅੱਡੇ ਕਾਲਾ ਸਿੰਘ ਆ, ਸਾਜਨ ਸਵੀਟ ਸ਼ਾਪ।
ਸਾਡੀ ਸ਼ਾਪ ਆ, ਇੱਧਰ ਨੂੰ ਮੁੜਨਾ ਪੈਂਦਾ ਤੇ ਕਾਰਨਰ ਤੇ ਆ। ਬਹੁਤ ਵਧੀਆ ਹੁੰਦੀ।
ਚੱਕ ਜਿਹੜੀ ਬ੍ਰੈਡ ਵਾਲਾ ਪਕੌੜਾ।
ਡਿੱਗ ਜਾਣਾ ਕੋਈ ਨਾ।
ਆਹ ਪੈਗ ਆ ਖਰੇ, ਚਟਣੀ ਆ।
ਆਹ ਕੌਣ ਦਿਖਾਈ ਆ? ਆ ਦੇ ਤਾਂ ਤੂੰ
ਸਮਰ, ਬੱਸ ਕਰ ਹੁਣ ਓਏ, ਲੱਤਾਂ ਦੁਖਣ ਲੱਗ ਪੈਣੀਆਂ। ਘੰਟਾ ਹੋ ਗਿਆ ਇਦਾਂ ਹੀ ਗੇੜੇ ਕੱਢੀ ਜਾਂਦਾ, ਕਦੀ ਅੰਦਰ ਕਦੀ ਬਾਹਰ, ਕਦੀ ਅੰਦਰ ਕਦੀ ਬਾਹਰ। ਇੱਧਰ ਫੁੱਟਬਾਲ ਪਲੇਅਰ ਰੋਨਾਲਡੋ ਵੀ ਆ ਚੁੱਕੇ ਨੇ। ਕੋਈ ਕਰਤੱਵ ਦਿਖਾਓ ਰੋਨਾਲਡੋ।
ਹਾਂ, ਇਹ ਇੱਥੇ ਆਉਂਦਾ ਹੁੰਦਾ ਸਕੂਲੇ ਤੇ ਆ ਉਰੇ।
ਰੋਨਾਲਡੋ, ਰੋਨਾਲਡੋ ਵਾਲੀਬਾਲ ਖੇਲਣ ਲੱਗ ਪਿਆ।
Harry.
ਓ ਯੈਸ ਯੈਸ।
Harry ਆਉਂਦਾ ਨਾ ਗਰਾਊਂਡ ਵਿੱਚ, ਬਾਲੀਆਂ ਬੂਲੀਆਂ ਦੋ ਤਿੰਨ ਛਡਾਈ ਇਹਨੇ, ਉਹਨਾਂ ਦੇ ਮੁੜ ਕੇ।
ਬਸ ਕਰੋ ਹੁਣ। ਪਾਪਾ ਚੱਲ ਗਏ, ਪਾਪਾ ਚੱਲ ਗਿਆ ਨਾ ਮੰਮੀ, ਆਪਾਂ ਦੋਵੇਂ ਰਹਿ ਗਏ, ਬੀਬੀ ਵੀ ਚੱਲ ਗਏ। ਹੁਣ ਉਹਨਾਂ ਨੇ ਆ ਜਾਣਾ ਅੱਧੇ ਘੰਟੇ ਤਾਈਂ।
ਦੇਖੋ ਕਦੋਂ ਆਉਂਦਾ ਹੈ ਪਾਪਾ ਤੇਰਾ ਲੈਣ। ਜਾਨੂੰ ਅਸੀਂ ਦਾਲਾਂ ਸਬਜ਼ੀਆਂ ਬਣਾ ਕੇ ਆਪਣੀ ਪੇਟ ਪੂਜਾ ਕਰ ਲੈਣੀ।
ਹੋਰ।
ਲਓ ਜੀ, ਸ਼ਾਮਾਂ ਪੈ ਗਈਆਂ, ਹਨੇਰਾ ਹੀ ਹੋ ਗਿਆ ਤੇ ਆਪਾਂ ਹੁਣ ਚੱਲੇ ਪਿੰਡ ਨੂੰ। ਸਮਰ ਉਦੋਂ ਦੀ ਗੱਡੀ ਚਲਾ, ਦਿੱਲੀ ਜਿੰਨੀ ਐਵਰੇਜ, ਹਨੇਰਾ ਹੋ ਗਿਆ, ਇਹਨੂੰ ਦਿੱਲੀ ਜਿੰਨੀ ਐਵਰੇਜ ਦੇ ਦਿੱਤੀ ਇਹਨੇ। ਇਹਨੇ ਦਿੱਲੀਓਂ ਕੋਈ ਸਵਾਰੀ ਚੱਕ ਲਿਆਉਣੀ ਸੀ ਜੇ ਇਸ ਹਿਸਾਬ ਨਾਲ ਗੇੜੇ ਕੱਢਦਾ ਇਹ। ਤੇ ਦਿਓਰ ਸਾਹਿਬ ਵੀ ਰੋਟੀ ਖਾਣ ਲੱਗ ਪਏ। ਖਾ ਲਈਆਂ, ਚੱਲੀਏ। ਇਹਨੂੰ ਇਹ ਹੁੰਦਾ ਵੀ ਪਕਾਉਣੀਆਂ ਨਾ ਪੈਣ ਘਰੇ ਜਾ ਕੇ, ਕਿ ਨਹੀਂ? ਨਾਲੇ ਅੱਗ ਸੇਕੀ ਜਾਣੀ ਤੇ ਨਾਲੇ ਹਾਂ।
ਇਹ ਤਾਂ ਨਜ਼ਾਰੇ ਆ।
ਚੱਲੀਏ ਫੇਰ, ਰੋਟੀ ਖਾ ਲਾ ਫੇਰ। ਲਓ ਜੀ, ਓਕੇ ਬਾਏ, ਤੇ ਕੱਲ੍ਹ ਦੇ ਬਲੌਗ 'ਚ ਫੇਰ ਮਿਲਾਂਗੇ। ਤੇ ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। Okay bye. Summer ਵੀ ਗੁੱਸੇ 'ਚ ਆ ਗਿਆ ਪੂਰਾ। ਤੇ ਮਿਲਦੇ ਆਂ ਫਿਰ ਨੈਕਸਟ ਬਲੌਗ 'ਚ, ਤੇ ਅਗਲੇ ਬਲੌਗ 'ਚ ਦਿਖਾਉਂਦੇ ਸਮਰ ਦਾ ਗੁੱਸਾ, ਕੀ ਕਰਦਾ ਸਮਰ, ਦੇਖੋ। ਓਕੇ ਬਾਏ ਜੀ, ਚੜ੍ਹਦੀ ਕਲਾ 'ਚ ਰਹੋ।